ਲਓ ਦੋਸਤੋ, ਚੈੱਕ ਕਰੋ ਲੇਵੇ, ਅਡਰ ਕੁਆਲਿਟੀ ਬਹੁਤ ਚੰਗੀ ਹੈ ਲੇਵੇ ਦੀ। ਬਾਹਰ ਲੈ ਜੀ ਮਾੜਾ ਜਿਹਾ, ਦਿਖਾਈਏ ਆਪਾਂ ਤੁਹਾਨੂੰ ਰੋਕ।
72,000 ਰੁਪਇਆ ਲੈ ਲਾਂਗੇ। ਬਸ ਛੋਟੇ ਛੋਟੇ ਭਾਅ, ਗਰਮੀ ਦੇ ਹਿਸਾਬ ਕਿਤਾਬ ਨਾਲ ਭਾਅ ਵੀ ਨਿੱਕੇ ਹੀ ਆ।
72,000 ਰੁਪਿਆ। ਠੀਕ ਹੈ ਦੋਸਤੋ, ਚੈੱਕ ਕਰੋ ਤੁਸੀਂ ਲੇਵੇ, ਢਿੱਲਾ ਢੁੱਲਾ ਚੈੱਕ ਕਰ ਲਓ ਤੇ ਮਗਰੋਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਈ ਬੱਬੀ ਦੇ ਘਰੇ ਤੇ ਆਪਾਂ ਤੁਹਾਨੂੰ ਗਾਵਾਂ ਦਿਖਾਵਾਂਗੇ। ਚਾਰ ਗੱਬਣ ਗਾਵਾਂ ਬਾਈ ਕੋਲੇ, ਇੱਕ ਤਾਜੀ ਸੂਈ ਹੈ। ਸਾਰੀਆਂ ਦੀ ਡਿਟੇਲ ਲੈ ਕੇ ਦੇਵਾਂਗੇ ਕੱਲੀ ਕੱਲੀ ਗਾਂ ਦੀ। ਸਾਹਮਣੇ ਤੁਸੀਂ ਜਰਸੀ ਵੇਖ ਸਕਦੇ ਹੋ, ਇੱਕ ਸਪੈਸ਼ਲ ਜਰਸੀ ਹੈ ਬਾਈ ਕੋਲੇ, ਬਾਕੀ HF। ਤੇ ਪੂਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ, ਕੱਲੀ ਕੱਲੀ ਗਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਕਰਾਵਾਂਗੇ ਬਾਈ ਨਾਲ ਗੱਲਬਾਤ। ਇੱਕ ਵਾਰ ਤੁਸੀਂ ਚੈੱਕ ਕਰ ਲਓ ਦੋਸਤੋ, ਸਾਰੀਆਂ ਵਹਿੜਾਂ ਬਹੁਤ ਸੋਹਣੀਆਂ ਸੁਨੱਖੀਆਂ ਸਾਰੀਆਂ ਵਹਿੜਾਂ। ਤੇ ਹਾਂਜੀ ਦੋਸਤੋ, ਆਪਾਂ ਤੁਹਾਨੂੰ ਤਾਜੀ ਸੂਈ ਗਾਂ ਦੀ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ, ਕਰਾਉਣੇ ਆ ਬਾਈ ਨਾਲ ਗੱਲਬਾਤ। ਆਜੋ ਕਰਾਈਏ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਨਾਂ ਬੱਬੀ ਕਹਿੰਦੇ ਪਿੰਡ 'ਚ, ਇਕਬਾਲ ਸਿੰਘ ਨਾਂ ਜੀ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਜਿਹੜੀ ਗਾਂ ਤਾਜੀ ਸੂਈ ਹੈ ਜੀ, ਕਿੰਨੇ ਕਿੰਨੇ ਟਾਈਮ ਦੀ ਸੂਈ ਹੈ ਜੀ ਮੰਨ ਕੇ ਚਲੋ?
ਹਾਂਜੀ। ਇਹਨੂੰ ਇੱਕ ਹਫ਼ਤਾ ਹੋ ਗਿਆ, ਵੱਛੀ ਮਗਰ ਆ ਜੀ, ਬਹੁਤ ਚੰਗੀ।
ਅੱਛਾ, ਆਹ ਵੱਛੀ ਹੈ ਜੀ।
ਹਾਂਜੀ।
ਠੀਕ ਹੈ, ਇੱਕ ਹਫ਼ਤਾ ਹੋਇਆ।
ਆਕਾਸ਼ਦੀਪ ਬੁੱਲ ਦੀ ਵੱਛੀ ਹੈ ਜੀ।
ਆਕਾਸ਼ਦੀਪ ਬੁੱਲ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
16 ਕਿਲੋ ਦੁੱਧ ਇਸ ਟਾਈਮ ਤਿਆਰ ਆ, ਭਾਵੇਂ ਕੋਈ 10 ਵਾਰੀ ਚੋ ਲੇ।
ਅੱਛਾ, 10 ਵਾਰੀ ਚੋ ਲੇ, 16 ਕਿਲੋ ਡੱਬੇ ਮਾਰ ਕੇ।
ਹਾਂਜੀ, 16 ਕਿਲੋ। ਸੀਲ ਸਲੱਗ ਪੂਰੀ, ਐਂ ਹੀ ਬਹਿ ਜਾਓ ਭਾਵੇਂ।
ਅੱਛਾ, ਜਦੋਂ ਮਰਜ਼ੀ ਬਹਿ ਜਾਓ, ਨਿਆਣੇ ਤੋਂ ਬਿਨਾਂ ਹੀ ਕੋਈ ਚੱਕਰ ਨਹੀਂ ਵੀ ਟੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਅਗਲੇ ਦੀ ਮਰਜ਼ੀ ਆ।
ਜਦੋਂ ਮਰਜ਼ੀ ਜੀ, ਬਿਨਾਂ ਹੀ ਬਹਿ ਜਾਓ ਐਂ ਵਾਸਤਾ ਹੀ ਕੋਈ ਨਹੀਂ।
ਠੀਕ।
ਇੱਧਰ ਹੀ ਆ।
ਲੈ ਦੋਸਤੋ, ਚੈੱਕ ਕਰੋ ਤੁਸੀਂ ਲੇਵੇ ਦੀ ਕੁਆਲਿਟੀ ਪਿੱਛੋਂ ਤੁਸੀਂ। ਲਓ ਦੋਸਤੋ, ਚੈੱਕ ਕਰੋ ਲੇਵੇ, ਅਡਰ ਕੁਆਲਿਟੀ ਬਹੁਤ ਚੰਗੀ ਹੈ ਲੇਵੇ ਦੀ। ਬਾਹਰ ਲੈ ਜੀ ਮਾੜਾ ਜਿਹਾ, ਦਿਖਾਈਏ ਆਪਾਂ ਤੁਹਾਨੂੰ, ਰੋਕ ਕੇ ਵੀ ਦਿਖਾਉਣੇ ਆ ਪਿੱਛੋਂ ਆਪਾਂ। ਰੋਕੀ ਮਾੜਾ ਬਈ। ਲਓ ਦੋਸਤੋ, ਥਣ ਵੇਖੋ ਤੁਸੀਂ, ਕੱਲਾ ਕੱਲਾ ਥਣ ਲੱਗਿਆ, ਬਹੁਤ ਚੰਗਾ ਥਣ ਲੱਗਿਆ, ਮੁੱਠੀ ਵਾਲਾ ਥਣ ਹੈ। ਲੈ ਲੈ ਜਾ ਬਈ। ਹਾਂਜੀ ਬਾਈ ਜੀ, ਆਪਾਂ ਜੇ ਇਹਦੀ ਰੇਟ ਦੀ ਗੱਲ ਕਰੀਏ ਜੀ।
ਰੇਟ ਇਹਦਾ 72,000 ਰੁਪਇਆ ਲੈ ਲਾਂਗੇ। ਬਸ ਛੋਟੇ ਛੋਟੇ ਭਾਅ, ਗਰਮੀ ਦੇ ਹਿਸਾਬ ਕਿਤਾਬ ਨਾਲ ਭਾਅ ਵੀ ਨਿੱਕੇ ਹੀ ਆ।
72,000 ਰੁਪਿਆ। ਠੀਕ ਹੈ।
ਹਾਂਜੀ।
ਤੇ ਕੋਈ ਮਾਣ ਤਾਣ ਬਾਈ ਜੀ?
ਕਰ ਦਾਂਗੇ ਮੌਕੇ ਤੇ।
ਜੇ ਕੋਈ ਆਪਣੀ ਵੀਡੀਓ ਵੇਖ ਕੇ ਆਉਂਦਾ, ਪੂਰਾ ਸਪੈਸ਼ਲ ਮਾਣ ਹੋਊਗਾ।
ਬਸ ਜ਼ਰੂਰ ਕਰਾਂਗੇ। ਸਪੈਸ਼ਲ 1000 ਰੁਪਇਆ ਹੋਰ ਹੋਊਗਾ, ਇੱਕ ਸੌਦਾ ਕਰਨ ਤੋਂ ਬਾਅਦ ਤੇਰੀ ਵੀਡੀਓ ਤੇ 1000 ਰੁਪਇਆ ਇੱਕ ਹੋਰ ਛੋਟ।
ਠੀਕ ਹੈ, 1000 ਰੁਪਿਆ ਇੱਕ ਛੋਟ ਸਪੈਸ਼ਲ ਹੀ ਲਾਤਾ ਆਪਾਂ ਡਿਸਕਾਊਂਟ।
ਹਾਂਜੀ।
ਲਓ ਦੋਸਤੋ, ਗਾਂ ਤੁਹਾਨੂੰ ਦਿਖਾਤੀ, ਬਹੁਤ ਚੰਗੀ ਗਾਂ ਹੈ ਤੇ ਬਾਈ ਕਹਿੰਦਾ 10 ਵਾਰੀ ਚੋ ਕੇ ਲੈ ਜਾਓ ਭਾਵੇਂ, ਪੂਰੀ ਤਸੱਲੀ ਵਾਲੀ ਗਾਂ। ਤੇ ਬਾਈ ਆਪਾਂ ਦੂਜੀ ਦੇ ਡਿਟੇਲ ਜਰਸੀ ਦੀ।
ਹਾਂਜੀ, ਇਹ ਜਰਸੀ ਆ, ਇਹ ਦੁਪਹਿਰੇ ਜੇ ਆਈ ਆ, ਇਹ ਨਵ੍ਹਾਉਣ ਧਵਾਉਣ ਵਾਲੀ ਆ।
ਹਾਂਜੀ, ਠੀਕ ਹੈ।
ਦੂਜਾ ਸੂਆ ਇਹਨੇ ਸੂਣਾ।
ਠੀਕ ਹੈ, ਠੰਡੀ ਸੀਲ ਹੈ, ਠੀਕ।
ਸੀਲ ਸੀਲ ਸ਼ਰੀਫ ਬਹੁਤ ਆ ਜੀ, ਐਂ ਬਹਿ ਜਾਓ ਭਾਵੇਂ।
ਅੱਛਾ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਨਾ ਹੀ ਨਾ ਬਸ।
ਠੀਕ ਹੈ। ਤੇ ਬਾਈ ਕਿੰਨੇ ਦਿਨ ਰਹਿੰਦੇ ਇਹਦੇ?
ਇਹ ਹਫਤਾ ਇੱਕ ਲੈ ਜਾਊਗੀ।
ਇੱਕ ਦਿਨ ਲੈ ਜਾਊ ਬਾਈ ਇਹ,
ਇੱਕ ਹਫਤਾ 10 ਦਿਨ ਲੈ ਜਾਊਗੀ।
ਇੱਕ ਹਫ਼ਤਾ 10 ਦਿਨ ਲੈ ਜਾਊਗੀ।
ਹਾਂ ਹਾਂਜੀ, 20 ਕਿਲੋ ਦੁੱਧ ਦਿੱਤਾ ਇਹਨੇ ਪਹਿਲੀ ਵਾਰੀ ਦਾ।
ਅੱਛਾ, ਦੂਜਾ ਸੂਆ ਐਤਕੀ ਹੋਣਾ।
ਦੂਜਾ ਸੂਆ ਸੂਣੀ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਥਣ ਲੇਵੇ ਦੀ। ਮਗਰਲੇ ਥਣ ਥੋੜੇ ਛੋਟੇ ਹੁੰਦੀ ਬਾਈ, ਹਨਾ?
ਗਾਂ ਦੇ ਜੀ ਛੋਟੇ ਹੁੰਦੇ ਆ ਮਗਰਲੇ, ਜਿਹੜੀ ਮਰਜ਼ੀ ਗਾਂ ਦੇ ਵੇਖੋ, ਗਾਂ ਸਹੀ ਮੰਨੀ ਹੋ ਜਾਂਦੀ ਜਿਹਦੇ ਮਗਰਲੇ ਛੋਟੇ ਹੋਣ।
ਅੱਛਾ, ਅਗਲੇ। ਠੀਕ ਹੈ, ਠੀਕ ਹੈ। ਤੇ ਆਪਾਂ ਤੋਰ ਕੇ ਦਿਖਾਈਏ ਬਾਈ।
ਤੋਰ ਦਿੰਦੇ ਜਾਣੇ ਨੂੰ।
ਲੈ ਖੋਲੋ ਜੀ ਮਾੜਾ ਜਿਹਾ।
ਲਓ ਦੋਸਤੋ, ਚੈੱਕ ਕਰੋ ਤੁਸੀਂ, ਲੇਵੇ ਢਿੱਲਾ ਢੁੱਲਾ ਚੈੱਕ ਕਰ ਲਓ ਤੇ ਮਗਰੋਂ ਥਣ ਤੁਹਾਨੂੰ ਰੋਕੀ ਮਾੜਾ ਇੱਕ ਮਿੰਟ। ਪਿੱਛੋਂ ਤੁਸੀਂ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਢਿੱਲਾ ਢੁੱਲਾ ਦੇਖ ਲਓ ਤੁਸੀਂ। ਇੱਕ ਮਿੰਟ, ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ, ਰੋਕੀ ਮਾੜਾ ਬਾਈ। ਲਓ ਦੋਸਤੋ, ਚੈੱਕ ਕਰੋ ਤੁਸੀਂ, ਬਹੁਤ ਸੋਹਣੇ ਫੇਸ ਕੁਆਲਿਟੀ ਦੀ ਗਾਂ। ਲੈ ਬੰਦ ਦੇ ਕਰਾਂ। ਜੇ ਆਪਾਂ ਜੀ ਰੇਟ ਦੀ ਗੱਲ ਕਰੀਏ, ਕੀ ਡਿਮਾਂਡ ਆ?
ਇਹਦਾ ਆਪਾਂ 82,000 ਰੁਪਏ ਲਵਾਂਗੇ।
82,000 ਲੈਣ ਦੇਣੀ ਆ?
ਬਸ ਮਾਣ ਤਾਣ ਕਰਾਂਗੇ ਜ਼ਰੂਰ।
ਬਈ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ। ਜਿਹੜੀ ਆਪਾਂ ਗਾਂ ਦੇਖ ਸਕਦੇ, ਇਹਦੀ ਕੀ ਡਿਟੇਲ ਹੈ ਵੈੜ ਦੀ?
ਇਹ ਸੂਆ ਤਾਂ ਪਹਿਲਾਂ ਹੀ ਸੂਣੀ ਹੈ ਜੀ।
ਠੀਕ ਹੈ, ਪਹਿਲਾ ਸੂਆ।
ਹਾਂ, ਆਪਾਂ ਇੱਥੋਂ ਆਪਣੇ ਪਿੰਡ ਚੋਂ ਹੀ ਲਈ ਆ।
ਠੀਕ ਹੈ ਜੀ।
ਵੱਛੀ ਦੁੱਧ ਪਹਿਲਾਂ ਨਹੀਂ, ਮੈਨੂੰ ਲੱਗਦਾ ਵੀ 18-20 ਕਿਲੋ ਪਾ ਸਕਦੀ ਹੈ। ਚੰਗੀ ਝੋਲੀ ਚਾਲੀ ਵਾਲੀ ਆ, ਹਾਂ।
18 20 ਕਿਲੋ। 18 20 ਦੀ ਆਸ ਮੇਰਾ।
ਆਰਾਮ ਨਾਲ ਜੀ, ਹਾਂ।
ਠੀਕ ਹੈ।
ਹੂੰ, ਤੋਰੀਏ ਜੀ।
ਤੇ ਇੱਕ ਮਿੰਟ ਜੀ, ਆਪਾਂ ਚੈੱਕ ਕਰਾ ਦਈਏ। ਇੱਕ ਮਿੰਟ ਖੜੀ, ਥਣਾ ਸੁਣਾ ਦੀ ਆਪਾਂ ਚੈੱਕ ਕਰਾ ਦੇਣਾ ਦੋਸਤੋ।
ਹਾਂਜੀ,
ਚੈੱਕ ਕਰੋ ਤੁਸੀਂ, ਹਜੇ ਤਾਂ ਥਣ ਇਹਨੇ ਕੱਢਣੇ ਆ ਨਾ ਬਾਈ?
ਕੱਢਣੇ ਕੱਢਣੇ ਜੀ, ਪਹਿਲਾ ਸੂਆ।
ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਹਫਤੇ ਨੂੰ, 5-4 ਦਿਨ ਤਾਂ ਪੱਕੇ ਹੀ ਹੈ ਜੀ।
5-4 ਦਿਨ। ਲੈ ਤੋਰੀ ਕਰਾ ਮਾੜਾ ਜਿਹਾ।
ਹੂੰ,
ਦੋਸਤੋ ਚੈੱਕ ਕਰ ਲਓ ਤੁਸੀਂ, ਮਗਰੋਂ ਤੁਸੀਂ ਕੁਆਲਿਟੀ ਚੈੱਕ ਕਰੋ ਲੇਵੇ ਦੀ, ਤੇ ਥਣ ਲੇਵੇ ਦੀ ਬਹੁਤ ਸਾਫ਼ ਗਾਂ। ਤੇ ਰੋਕੀ ਮਾੜਾ ਇੱਕ ਮਿੰਟ, ਦਿਖਾ ਕੇ ਪਿੱਛੋਂ ਤੁਹਾਨੂੰ ਮਗਰੋਂ ਥਣ ਦਿਖਾ ਦੇਣਾ ਦੋਸਤੋ। ਚਾਰੇ ਥਣ ਵੇਖ ਲਓ ਤੁਸੀਂ, ਖਿੰਡਵੇਂ ਥਣ ਆ, ਹਜੇ ਥਣ ਨੇ ਭਰਨੇ ਆ ਗਾਂ ਨੇ, ਹਜੇ ਤਾਂ ਖਿੰਡਾਲ ਹੋਊਗੀ ਥਣ। ਲੈ ਬੰਨ ਦੀ ਬਾਈ ਕਰਾ। ਇਹ ਬਾਈ ਜੀ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ।
ਇਹਦਾ 80,000 ਰੁਪਇਆ ਬਸ।
80,000 ਰੁਪਈਆ ਵੀ ਲੈਣ ਦੇਣੀ ਆ ਮੰਨ ਲਓ।
ਹਾਂਜੀ ਹਾਂਜੀ, ਬਸ ਕੋਈ ਮਾਣ ਤਾਣ ਕਰਾਂਗੇ ਮੌਕੇ ਤੇ। ਹਾਂਜੀ, ਨੇੜੇ ਹੀ ਰੱਖਿਆ ਰੇਟ, ਗਰਮੀ ਕਰਕੇ ਵੱਧ ਨਹੀਂ ਐਵੇਂ ਮੁੱਲ ਮੱਲ ਕਰਿਆ ਵੀ ਸੌਦੇ ਹੋਈ ਜਾਣ ਬਸ।
ਅੱਛਾ, ਰੇਟ ਆਪਣੇ ਫਿਕਸ ਹੀ ਆ ਮੰਨ ਲਓ ਮਾਨਤਾਨ ਵਾਲੇ। ਠੀਕ ਹੈ, ਠੀਕ ਆ, ਠੀਕ ਹੈ, ਹਾਂਜੀ ਹਾਂਜੀ, ਕੰਮ ਚੱਲੀ ਜਾਵੇ ਨੇ ਨਾ।
ਹਾਂਜੀ, ਕੰਮ ਚੱਲੀ ਜਾਏ ਬਸ।
ਤੇ ਆਪਾਂ ਅਗਲੀ ਦੀ ਚੱਲ ਗਏ ਜੀ ਗਾਂ।
ਹਾਂਜੀ ਹਾਂਜੀ।
ਬਾਈ ਜੀ ਆਪਾਂ ਇਹਦੀ ਗੱਲ ਕਰੀਏ ਗਾਂ ਦੀ, ਵੈੜ ਦੀ।
ਇਹ ਪਹਿਲਾ ਹੀ ਸੂਆ ਸੂਣੀ ਹੈ ਜੀ, ਚਾਰ ਦੰਦ ਦਾ ਮੂੰਹ ਹੈ।
ਅੱਛਾ, ਪਹਿਲੇ ਸੂਏ, ਚਾਰ ਦੰਦ ਮੂੰਹ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਹਾਂ ਵਿਖਾ ਸਕਦੇ ਹਾਂ।
ਦੰਦ ਚੈੱਕ ਕਰ ਲਓ ਤੁਸੀਂ, ਚਾਰ ਦੰਦ ਵੱਛੀ ਆ, ਪਹਿਲੇ ਸੂਏ। ਲੈ ਪੱਟ ਦੀ ਕਰ ਮਾੜਾ। ਲਓ ਦੋਸਤੋ ਕਰ ਲਓ ਚੈੱਕ, ਚਾਰ ਦੰਦ। ਬਸ ਬਸ ਬਾਈ ਬਸ। ਕਿੰਨੇ ਦਿਨ ਲੈ ਜੂ ਬਾਈ ਇਹ?
ਇਹ ਵੀ 5-4 ਦਿਨ ਲੈ ਜੂਗੀ ਜੀ।
5-4 ਦਿਨ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਦੁੱਧ ਦੀ ਆਸ ਉਮੀਦ ਆ ਬਾਈ ਇਹਦੀ?
ਹੂੰ, ਇਹ 20 ਕਿਲੋ ਆਰਾਮ ਨਾਲ ਦੇਊਗੀ ਜੀ,
ਅੱਛਾ, 20 ਕਿਲੋ ਦੀ ਆਸ ਉਮੀਦ ਪੂਰੀ ਆ।
ਪੂਰੀ। ਬਹੁਤ ਚੰਗੀ ਗਾਂ ਦੀ ਵੱਛੀ ਆ ਇਹ।
ਠੀਕ ਹੈ ਜੀ।
ਹਾਂਜੀ,
ਲੇਵੇ ਦੀ ਕੁਆਲਿਟੀ ਤੁਸੀਂ ਵੇਖ ਲਓ, ਹਜੇ ਗਾਂ ਨੇ ਤਿਆਰ ਹੋਣਾ ਪੂਰਾ। ਰੋਕੀ ਮਾੜਾ ਬਾਈ। ਲਓ ਥਣ ਦੇਖੋ ਤੁਸੀਂ ਪਿੱਛੋਂ, ਚਾਰੇ ਖਿੰਡਵੇ ਥਣ ਆ, ਕੱਲਾ ਕੱਲਾ ਥਣ ਲੱਗਿਆ, ਮੁੱਠੀ ਵਾਲਾ, ਮੁੱਠੀ ਵਾਲਾ ਥਣ ਲੱਗਿਆ ਸਪੈਸ਼ਲ।
ਸਪੈਸ਼ਲ ਥਣ ਲੱਗਿਆ ਜੀ।
ਲੈ ਬੰਦ ਦੀ ਗਾਂ। ਇਹਦੀ ਡਿਮਾਂਡ ਦੀ ਗੱਲ ਕਰੀਏ ਜੀ।
ਇਹਦਾ 82,000 ਰੁਪਇਆ ਜੀ।
ਬਾਈ 80,000 ਰੁਪਈਆ ਵੀ ਲੈਣ ਦੇਣ ਵਾਲਾ ਕੰਮ ਹੀ ਆ ਇਹਦਾ ਵੀ।
ਹਾਂਜੀ ਹਾਂਜੀ, ਬਸ ਛੋੜ ਛੱਪਾ ਕਰਾਂਗੇ, ਕੋਈ ਨਹੀਂ, ਮਾਨ ਤਾਨ ਕਰ।
ਠੀਕ ਹੈ, ਠੀਕ ਹੈ। ਤੇ ਆਪਾਂ ਅਗਲੀ ਦਿਖਾਈਏ ਗਾਂ ਹੁਣ।
ਹਾਂਜੀ,
ਆਪਾਂ ਇਹਦੀ ਵੈੜ ਦੀ ਗੱਲ ਕਰੀਏ।
ਇਹ ਦੂਜਾ ਹੀ ਸੂਆ ਸੂਣੀ ਹੈ ਜੀ।
ਠੀਕ ਹੈ ਜੀ,
ਪਿਛਲੀ ਵਾਰੀ ਵੀ ਆਪਾਂ ਹੀ ਆਪਣੇ ਪਿੰਡ 'ਚ ਦਿੱਤੀ ਸੀ, ਬਾਈ ਮੰਦਰ ਸਿੰਘ ਨੀ ਟੈਂਟ ਵਾਲੇ, 5 ਮਹੀਨਿਆਂ ਦੀ ਸੂਈ ਨੇ 20 ਕਿਲੋ ਦੁੱਧ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਕੋਲੇ ਵੀਡੀਓ ਵੀ ਇਸ ਟਾਈਮ ਚੁਆਈ ਦੀ ਹੈਗੀ ਹੈ ਇਹਦੀ।
ਠੀਕ ਹੈ।
25 ਕਿਲੋ ਦੁੱਧ ਆਰਾਮ ਨਾਲ ਦੇਊਗੀ, ਗਰੰਟੀ ਵਾਲੀ ਜੀ।
ਪੂਰੀ ਗਾਰੰਟੀ ਹੈ ਪੂਰਾ ਬਈ।
ਸਨੋਮੈਨ ਦਾ ਟੀਕਾ ਲੱਗਿਆ ਹੋਇਆ ਇਹਦੇ, ਸਨੋਮੈਨ ਦਾ, ਤੇ ਆਪ ਦਾ ਤਾਂ ਇਹਦਾ ਕੋਈ ਪਤਾ ਨਹੀਂ ਕਿਹੜੇ ਟੀਕੇ ਦੀ ਆ।
ਕਿਹੜਾ ਜੀ? ਠੀਕ ਹੈ ਜੀ, ਠੀਕ ਹੈ ਜੀ,
ਤੇ ਅੱਗੇ ਹੁਣ ਇਹਦਾ ਪੂਰਾ ਰਿਕਾਰਡ ਆ ਆਪਣੇ ਕੋਲ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਜੀ ਇਹ?
ਦਿਨ ਇਹ 12-13 ਲੈ ਜੀ
12 ਦਿਨ, 13 ਦਿਨ ਖੁੱਲੇ ਲੈ ਜੂਗੀ।
ਪੱਕੇ ਜੀ।
ਠੀਕ ਹੈ। ਤੇ ਮਾੜੇ ਤੋਰ ਦਈਏ ਵੀ?
ਹਾਂਜੀ, ਤੋਰ ਦਿੰਨੇ।
ਲੈ ਖੋਲੀ ਕਰਾਂ ਮਾੜਾ ਜਿਹਾ।
ਲਓ ਦੋਸਤੋ, ਚੈੱਕ ਕਰੋ ਤੁਸੀਂ, ਹਜੇ ਗਾਂ ਨੇ ਕੱਚੀ ਆ, ਤਿਆਰ ਹੋਣਾ, ਢਿੱਲ ਢੁੱਲ ਬਹੁਤ ਪਈ ਆ ਇਹਦੇ ਬਈ, ਹਨਾ?
ਇਹ ਦੁੱਧ ਬਹੁਤ ਦਿੰਦੀ ਹੈ ਜੀ। ਇਹਦੀ ਆਪਣੇ ਕੋਲੇ ਵੀਡੀਓ ਹੈਗੀ ਹੈ ਪਿਛਲੀ ਵਾਰੀ ਚੁਆਈ ਦੀ ਵੀ।
ਠੀਕ ਹੈ। ਠੀਕ ਹੈ। ਥਣ ਥੁਣ ਚੰਗਾ ਲੱਗਿਆ ਦੋਸਤੋ। ਰੋਕੀ ਮਾੜਾ ਬਾਈ, ਥਣ ਦਿਖਾ ਦਈਏ ਤੁਹਾਨੂੰ ਦੋਸਤੋ, ਕੱਲਾ ਕੱਲਾ ਥਣ ਇਹਦੇ ਗਾਂ ਦੇ ਵੀ। ਲੈ ਬੰਨ ਦੇ ਬਈ, ਲੈ ਜਾ। ਬਹੁਤ ਸੋਹਣੀ ਵੈੜ ਆ, ਪੂਰੀ ਗਾਰੰਟੀ ਵਾਲੀ, ਬਾਈ ਕਹਿੰਦਾ ਪੂਰੀ ਜ਼ਿੰਮੇਵਾਰੀ ਵਾਲੀ ਵੈੜ ਆ। ਭਾਜੀ, ਡਿਮਾਂਡ ਦੀ ਗੱਲ ਕਰੀਏ?
ਇਹਦਾ 85,000 ਰੁਪਇਆ ਜੀ। ਬਸ, ਹਾਂਜੀ।
85,000 ਰੁਪਿਆ। ਮਾਣ ਤਾਣ ਵਾਲਾ ਕੰਮ ਹੀ ਹੈ ਇਹਦੇ ਚ ਵੀ।
ਕਰਾਂਗੇ, ਕਰਾਂਗੇ ਜੀ ਜ਼ਰੂਰ।
ਠੀਕ ਹੈ, ਠੀਕ ਹੈ।
ਬਾਹਲਾ ਲੰਮਾ ਚੌੜਾ ਆਪਾਂ ਮੰਗਣਾ ਹੀ ਨਹੀਂ।
ਠੀਕ ਹੈ।
ਮਾਨ ਤਾਨ ਥੋੜਾ ਬਹੁਤਾ ਜ਼ਰੂਰ ਕਰਾਂਗੇ।
ਵੀ ਕੰਮ ਰੁੜਿਆ ਰਵੇ ਆਪ ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਣਾ ਨੰਬਰ ਬੋਲ ਦੀਂ।
ਨੰਬਰ ਤੂੰ ਉਹ ਲਿਖਾ ਮਾੜਾ ਜਿਹਾ ਵਿੱਚ ਹੀ, ਫਿਰ ਬੋਲਿਆ ਕਿਤੇ ਗਲਤੀ ਵੀ ਹੋ ਜਾਂਦੀ।
ਲਓ ਦੋਸਤੋ, ਚੈੱਕ ਕਰੋ ਨੰਬਰ ਤੁਸੀਂ, 97791 82257 ਬਾਈ ਦਾ ਨੰਬਰ ਹੈ। ਜੇ ਬਾਈ ਦਾ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਦੋਸਤੋ, ਤੁਸੀਂ ਘਰੇ ਆ ਕੇ ਬਾਈ ਦੇ ਪੂਰੀ ਤਸੱਲੀ ਕਰ ਸਕਦੇ ਹੋ। ਹਰ ਟਾਈਮ ਹੁੰਦੀਆਂ ਬਾਈ ਆਪਣੇ ਕੋਲੇ ਮੰਨ ਕੇ ਚਲੋ?
ਹਾਂਜੀ ਹਾਂਜੀ, ਹਾਜ਼ਰ ਹੀ ਹੁੰਦੀਆਂ ਜੀ।
ਅੱਛਾ, ਇੰਨੀਆਂ ਕਿਹੜਾ ਹੁੰਦੀਆਂ ਹੀ ਆ ਮੰਨ ਲਓ ਸੱਤ ਅੱਠ।
ਪੰਜ ਚਾਰ ਤਾਂ ਪੱਕੀਆਂ ਹੀ ਜਮਾਂ।
ਠੀਕ ਹੈ, ਠੀਕ ਹੈ। ਜੇ ਤੁਹਾਨੂੰ ਬਾਈ ਦੀਆਂ ਵਹਿੜਾਂ ਪਸੰਦ ਆਉਂਦੀਆਂ, ਜੇ ਆਪਣੀ ਵੀਡੀਓ ਦੋਸਤੋ ਚੰਗੀ ਲੱਗਦੀ ਆ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਠੀਕ ਹੈ ਦੋਸਤੋ, ਧੰਨਵਾਦ।